ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਫਿਰ ਤੋਂ ਤੁਹਾਡਾ ਸਾਡੇ ਇਸ ਲਾਈਵ ਦੇ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ TIRATH WORLD ਦੇ ਨਾਲ। ਆਪਾਂ ਤੁਹਾਨੂੰ ਉੱਦਣ ਪਿਛਲੀ ਵੀਡੀਓ ਦੇ ਵਿੱਚ ਪਿੰਡ ਦੇ ਸਰਪੰਚ ਦੀ ਚੋਣ ਬਾਰੇ ਦੱਸਿਆ ਸੀ ਕਿ ਸਰਪੰਚ ਦੀ ਚੋਣ ਕਿਵੇਂ ਹੁੰਦੀ ਹੈ। ਅੱਜ ਆਪਾਂ ਤੁਹਾਡੇ ਨਾਲ ਜ਼ਿਕਰ ਕਰਾਂਗੇ ਕਿ ਜਿਹੜਾ ਮੁੱਖ ਮੰਤਰੀ ਹੈ, ਸਾਡੇ ਪੰਜਾਬ ਦਾ ਮੁੱਖ ਮੰਤਰੀ ਹੈ, ਉਹ ਕਿਵੇਂ ਚੁਣਿਆ ਜਾਂਦਾ ਜਾਂ ਉਸ ਮੁੱਖ ਮੰਤਰੀ ਦੀ ਚੋਣ ਲਈ ਕਿੰਨਾ ਕਿੰਨਾ ਸਿਧਾਂਤਾਂ ਦੀ ਲੋੜ ਪੈਂਦੀ ਹੈ, ਕਿੰਨਾ ਕਿੰਨਾ ਚੀਜ਼ਾਂ ਦੀ ਲੋੜ ਪੈਂਦੀ ਹੈ ਅਤੇ ਉਸ ਮੁੱਖ ਮੰਤਰੀ ਦੀ ਚੋਣ ਕਿਵੇਂ ਹੁੰਦੀ ਹੈ ਅਤੇ ਕੀ ਕੀ ਚਾਹੀਦਾ ਹੁੰਦਾ, ਕਿੰਨਾ ਉਹਨੂੰ ਬਹੁਮਤ ਚਾਹੀਦਾ ਹੁੰਦਾ ਅਤੇ ਕਿਵੇਂ ਉਹ ਪਾਰਟੀ ਦੇ ਨੇਤਾ ਚੁਣੇ ਜਾਂਦੇ ਨੇ, ਉਹਨਾਂ ਬਾਰੇ ਆਪਾਂ ਸਾਰਾ ਜ਼ਿਕਰ ਇਸ ਵੀਡੀਓ ਦੇ ਵਿੱਚ ਕਰਾਂਗੇ। ਆਪਾਂ ਹੁਣ ਵੀਡੀਓ ਨੂੰ ਬਹੁਤਾ ਲੰਬਾ ਨਹੀਂ ਕਰਦੇ, ਇੱਕ ਸਧਾਰਨ ਤਰੀਕੇ ਨਾਲ ਸਮਝਦੇ ਹਾਂ। ਇਹਨਾਂ ਮੁੱਖ ਮੰਤਰੀ ਦੀ ਚੋਣ ਲਈ ਵਿਧਾਨ ਸਭਾ ਦੀ ਚੋਣ ਹੁੰਦੀ ਹੈ। ਜਦੋਂ ਰਾਜ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ ਨੇ ਤਾਂ ਆਪਣੇ ਆਪਣੇ ਹਲਕਿਆਂ ਦੇ ਵਿੱਚੋਂ ਇੱਕ ਵਿਧਾਇਕ ਚੁਣਿਆ ਜਾਂਦਾ। ਹਰੇਕ ਹਲਕੇ ਦੇ ਵਿੱਚੋਂ ਇੱਕ ਵਿਧਾਇਕ ਚੁਣਿਆ ਜਾਂਦਾ। ਅਲੱਗ-ਅਲੱਗ ਹਲਕਿਆਂ ਦੇ ਵਿੱਚੋਂ ਇੱਕ ਦਾ ਇੱਕ ਇੱਕ ਉਹਨਾਂ ਦਾ ਉਮੀਦਵਾਰ ਚੁਣਿਆ ਜਾਂਦਾ, ਜਿਹਨੂੰ ਅਸੀਂ ਐਮ ਐਲ ਏ ਕਹਿੰਦੇ ਹਾਂ। ਅਤੇ ਦੂਜੇ ਨੰਬਰ 'ਤੇ ਆਉਂਦਾ ਬਹੁਮਤ, ਬਹੁਮਤ ਵਾਲਾ ਗਰੁੱਪ। ਜਿਹੜੀ ਰਾਜਨੀਤਿਕ ਪਾਰਟੀਆਂ ਦਾ ਗੱਠਜੋੜ ਬਹੁਮਤ ਹਾਸਲ ਕਰ ਲੈਂਦਾ ਜਾਂ ਉਹਨਾਂ ਨੂੰ ਵੱਧ ਸੀਟਾਂ ਮਿਲ ਜਾਂਦੀਆਂ ਨੇ, ਉਹ ਆਪਣੀ ਸਰਕਾਰ ਬਣਾਉਣ ਦਾ ਹੱਕਦਾਰ ਰੱਖਦੀਆਂ ਨੇ, ਹੱਕ ਰੱਖਦੀਆਂ ਨੇ। ਜਿਹੜੇ ਬਹੁਮਤ ਪ੍ਰਾਪਤ ਕਰ ਲੈਂਦੇ ਨੇ, ਫਿਰ ਉਹ ਹੱਕ ਰੱਖਦੇ ਨੇ ਕਿ ਸਾਡੇ ਐਮ ਐਲ ਏ ਕਿੰਨੇ ਬਣੇ ਨੇ। ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਐਮ ਐਲ ਏ ਬਣਦੇ ਨੇ, ਤਾਂ ਫਿਰ ਉਹ ਆਪਣਾ ਮੁੱਖ ਮੰਤਰੀ ਦਾ ਚਿਹਰਾ ਜਨਤਾ ਦੇ ਸਾਹਮਣੇ ਲੈ ਆਉਂਦੇ ਨੇ। ਤੀਜਾ ਨੰਬਰ ਆਉਂਦਾ ਪਾਰਟੀ ਦਾ ਨੇਤਾ ਚੁਣਿਆ ਜਾਂਦਾ। ਬਹੁਮਤ ਵਾਲੀ ਪਾਰਟੀ ਆਪਣੇ ਵਿਧਾਇਕ ਦਲ ਐਮ ਐਲ ਏਆਂ ਦੀ ਮੀਟਿੰਗ ਕਰਦੀ ਹੈ, ਜਿਹੜੇ ਜਿੱਤੇ ਹੁੰਦੇ ਨੇ, ਅਤੇ ਉਹਨਾਂ ਵਿੱਚੋਂ ਇੱਕ ਲੀਡਰ, ਇੱਕ ਨੇਤਾ ਚੁਣਦੀ ਆ, ਜਿਹਦੇ ਸਿਰ 'ਤੇ ਮੁੱਖ ਮੰਤਰੀ ਦਾ ਤਾਜ ਧਰਿਆ ਜਾਂਦਾ ਜਾਂ ਮੁੱਖ ਮੰਤਰੀ ਨਾਮਜ਼ਦ ਕਰਿਆ ਜਾਂਦਾ ਹੈ। ਚੌਥਾ ਨੰਬਰ ਆਉਂਦਾ ਰਾਜਪਾਲ ਨੂੰ ਦਾਅਵਾ। ਚੁਣਿਆ ਗਿਆ ਨੇਤਾ ਰਾਜਪਾਲ ਨੂੰ ਦੱਸਦਾ ਕਿ ਉਹਨਾਂ ਕੋਲ ਬਹੁਮਤ ਹੈ, ਕਿ ਸਾਡੇ ਭਾਈ ਐਮ ਐਲ ਏ ਜ਼ਿਆਦਾ ਬਣੇ ਨੇ ਅਤੇ ਉਹ ਸਰਕਾਰ ਬਣਾਉਣ ਲਈ ਤਿਆਰ ਨੇ ਅਤੇ ਮੈਂ ਉਹਨਾਂ ਦਾ ਮੁੱਖ ਮੰਤਰੀ ਹਾਂ ਜਾਂ ਇਹ ਮੇਰੇ ਵਿਧਾਇਕ ਨੇ, ਜਾਂ ਕਿਸ ਨੂੰ ਮੁੱਖ ਮੰਤਰੀ ਬਣਾਉਣਾ ਉਹ ਤੈਅ ਕਰ ਦਿੰਦੇ ਨੇ। ਇਹ ਉਹ ਰਾਜਪਦ ਪੱਤਰ ਕੋਲ ਆਪਣੇ ਜਾ ਕੇ ਦੱਸ ਦਿੰਦੇ ਨੇ। ਫਿਰ ਰਾਜਪਾਲ ਉਹਨਾਂ ਨੂੰ ਸਹੁੰ ਚੁਕਾਉਂਦਾ। ਰਾਜਪਾਲ ਜਿਹੜੇ ਲੀਡਰ ਹੁੰਦੇ ਨੇ, ਬਣੇ ਹੁੰਦੇ ਨੇ, ਜਿਹੜਾ ਮੁੱਖ ਮੰਤਰੀ ਬਣਦਾ ਉਹਨੂੰ ਰਸਮੀ ਤੌਰ 'ਤੇ ਸਹੁੰ ਚੁਕਾਉਂਦਾ। ਉਹ ਫਿਰ ਆਪਦੇ ਸੰਵਿਧਾਨ ਦੇ ਅਨੁਸਾਰ ਸਹੁੰ ਖਾਂਦਾ ਕਿ ਮੈਂ ਕੰਮ ਕਾਰ ਸਹੀ ਤਰੀਕੇ ਨਾਲ ਕਰੂੰਗਾ, ਆਪਣੇ ਕੰਮਾਂ ਨੂੰ ਇੱਕ ਵਧੀਆ ਤਰੀਕੇ ਨਾਲ ਨਿਭਾਊਂਗਾ, ਅਪਣਾਊਗਾ। ਉਸ ਤਰ੍ਹਾਂ ਫਿਰ ਉਹ ਆਪਣੇ ਪ੍ਰੋਸੀਜਰ ਨੂੰ ਅੱਗੇ ਤੋਰਦੇ ਨੇ। ਫਿਰ ਜਦੋਂ ਸਹੁੰ ਵੀ ਚੱਕੀ ਜਾਂਦੀ ਆ, ਐਮ ਐਲ ਏਆਂ ਦਾ ਬਹੁਮਤ ਹਾਸਲ ਹੋ ਜਾਂਦਾ ਅਤੇ ਸਾਰੇ ਇਕਜੁੱਟ ਹੋ ਕੇ ਬਹੁਮਤ ਪ੍ਰਾਪਤ ਕਰ ਲੈਂਦੇ ਨੇ, ਫਿਰ ਉਹ ਇੱਕ ਆਪਣਾ ਮੰਤਰੀ ਮੰਡਲ ਬਣਾਉਂਦੇ ਨੇ ਅਤੇ ਉਹ ਮੰਤਰੀ ਮੰਡਲ ਜਦੋਂ ਬਣਾਉਂਦੇ ਨੇ ਤਾਂ ਫਿਰ ਮੁੱਖ ਮੰਤਰੀ ਜਦੋਂ ਆਪਣੇ ਨਾਲ ਕੰਮ ਕਰਨ ਲਈ ਉਹਨਾਂ ਮੰਤਰੀਆਂ ਨੂੰ ਚੁਣਦਾ ਤਾਂ ਉਹਨਾਂ ਨੂੰ ਵੀ ਰਾਜਪਾਲ ਸਹੁੰ ਚੁਕਾਉਂਦਾ। ਜਿਹੜਾ ਮੰਤਰੀ ਮੰਡਲ ਹੁੰਦਾ, ਮੁੱਖ ਮੰਤਰੀ ਆਪਣੇ ਵੱਲੋਂ ਇੱਕ ਮੰਤਰੀ ਮੰਡਲ ਚੁਣਦਾ, ਫਿਰ ਉਹਨਾਂ ਸਾਰੇ ਮੰਤਰੀਆਂ ਨੂੰ ਰਾਜਪਾਲ ਹੀ ਸਹੁੰ ਚੁਕਾਉਂਦਾ ਕਿ ਆਹ ਮੇਰੇ ਐਮ ਐਲ ਏ ਨੇ, ਆਹ ਮੇਰੇ ਮੰਤਰੀ ਮੰਡਲ ਦੇ ਵਿੱਚ ਕੰਮ ਕਰਨਗੇ ਅਤੇ ਸਾਨੂੰ ਆਹ ਮੰਤਰੀਆਂ ਦੀ ਲੋੜ ਹੈ, ਅਤੇ ਉਹਨਾਂ ਮੰਤਰੀਆਂ ਨੂੰ ਮਹਿਕਮੇ ਵੰਡੇ ਜਾਂਦੇ ਨੇ। ਖੇਤੀਬਾੜੀ ਮਹਿਕਮਾ, ਜਿਵੇਂ ਉਹ ਖੇਤੀਬਾੜੀ ਮਹਿਕਮਾ ਹੋ ਗਿਆ ਜਾਂ ਜੇਲ੍ਹ ਮਹਿਕਮਾ ਹੋ ਗਿਆ ਜਾਂ ਹੋਰ ਵੀ ਪੰਜਾਬ ਦੇ ਵਿੱਚ ਵੱਖ ਵੱਖ ਕਿਸਮ ਦੇ ਅਦਾਰੇ ਨੇ, ਸਿੱਖਿਆ ਮਹਿਕਮਾ ਹੋ ਗਿਆ, ਬਿਜਲੀ ਮਹਿਕਮਾ ਹੋ ਗਿਆ ਜਾਂ ਪਾਣੀ ਵਾਲਾ ਮਹਿਕਮਾ ਹੋ ਗਿਆ, ਵੱਧ ਵੱਖੋ ਵੱਖਰੇ ਉਹਨਾਂ ਨੂੰ ਅਦਾਰੇ ਵੰਡ ਦਿੱਤੇ ਜਾਂਦੇ ਨੇ ਜੋ ਮੁੱਖ ਮੰਤਰੀ ਦੀ ਮੰਤਰੀ ਮੰਡਲ ਦੇ ਵਿੱਚ ਨੇਤਾ ਸ਼ਾਮਲ ਹੁੰਦੇ ਨੇ। ਅਤੇ ਇਹ ਆ ਅੱਜ ਤੁਹਾਨੂੰ ਦੱਸਿਆ ਕਿ ਮੰਤਰੀ ਮੰਡਲ ਦੀ ਚੋਣ ਜਾਂ ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ ਜਾਂ ਵੱਖ ਵੱਖ ਰਾਜਾਂ ਦੇ ਜਿਹੜੇ ਮੁੱਖ ਮੰਤਰੀ ਉਹ ਕਿਵੇਂ ਚੁਣੇ ਜਾਂਦੇ ਨੇ। ਹਾਂਜੀ, ਡੀਮੋਨ ਵਿਊ, ਹਾਂਜੀ, ਹੋਰ ਦੱਸੋ ਕਿੱਦਾਂ? ਅਤੇ ਉਹ ਜਿਹੜਾ ਮੁੱਖ ਮੰਤਰੀ ਹੈ ਫਿਰ ਉਹ ਐਮ ਐਲ ਏ ਦੇ ਬਹੁਮਤ ਦੁਆਰਾ ਹੀ ਚੁਣਿਆ ਜਾਂਦਾ। ਕਈ ਵਾਰ ਮੁੱਖ ਮੰਤਰੀ ਦਾ ਚਿਹਰਾ ਸਾਹਮਣੇ ਪਹਿਲਾਂ ਉਜਾਗਰ ਕਰ ਦਿੱਤਾ ਜਾਂਦਾ ਤਾਂ ਕਿ ਲੋਕਾਂ ਵਿੱਚ ਵਿਸ਼ਵਾਸ ਬਣਾਇਆ ਜਾਵੇ, ਜਨਤਾ ਵਿੱਚ ਵਿਸ਼ਵਾਸ ਬਣਾਇਆ ਜਾਵੇ, ਤਾਂ ਕਿ ਆਹ ਤੁਹਾਡਾ ਮੁੱਖ ਮੰਤਰੀ ਦਾ ਲੀਡਰ ਹੈ ਜਾਂ ਆਹ ਤੁਹਾਡਾ ਚਿਹਰਾ, ਅਗਰ ਅਸੀਂ ਵੋਟਾਂ ਦੇ ਵਿੱਚ ਜਿੱਤਦੇ ਹਾਂ ਜਾਂ ਸਾਨੂੰ ਬਹੁਮਤ ਮਿਲਦਾ ਤਾਂ ਅਸੀਂ ਇਸ ਬੰਦੇ ਨੂੰ ਮੁੱਖ ਮੰਤਰੀ ਦਾ ਤਾਜ ਦੇਵਾਂਗੇ। ਇਹ ਹੁੰਦੀ ਆ ਮੁੱਖ ਮੰਤਰੀ ਦੀ ਚੋਣ। ਬਾਕੀ ਆਪਣੇ ਵੱਖ ਵੱਖ ਹੋਰ ਵੀ ਸੋਰਸ ਹੁੰਦੇ ਨੇ ਜਾਂ ਇਹਨਾਂ ਦੇ ਕਈ ਹੋਰ, ਜਿਵੇਂ ਇਹਨਾਂ ਦੇ ਜਾਇਦਾਦਾਂ ਦੇ ਹੋ ਗਏ, ਜਿਹੜੇ ਜਿਹੜੇ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਹੁੰਦੇ ਨੇ ਜਾਂ ਉਮੀਦਵਾਰ ਦੀ ਚੋਣ ਲੜਦੇ ਨੇ, ਉਹਨਾਂ ਨੂੰ ਆਪਣਾ ਪੂਰਾ ਬਿਊਰਾ ਚੋਣ ਕਮਿਸ਼ਨ ਨੂੰ ਪੇਸ਼ ਕਰਨਾ ਪੈਂਦਾ ਕਿ ਸਾਡੇ ਕੋਲ ਕਿੰਨੀ ਜ਼ਮੀਨ ਆ, ਕਿੰਨੀ ਜਾਇਦਾਦ ਆ, ਕਿੰਨਾ ਪੈਸਾ ਅਤੇ ਸਾਡੇ ਕੋਲ ਪ੍ਰੋਪਰਟੀ ਕੀ ਕੀ ਹੈ, ਸਾਡੇ ਕੋਲ ਸੋਰਸ ਕੀ ਕੀ ਨੇ, ਪੈਸੇ ਦੇ ਸੋਰਸ ਕੀ ਕੀ ਨੇ, ਸਾਨੂੰ ਪੈਸਾ ਕਿੱਥੋਂ ਆਉਂਦਾ। ਅਤੇ ਫਿਰ ਉਹ ਸਾਰੀ ਇੱਕ ਇੱਕ ਚੀਜ਼, ਸਾਰਾ ਕੁਛ ਉਹਨਾਂ ਨੂੰ ਚੋਣ ਕਮਿਸ਼ਨ ਦੇ ਅੱਗੇ ਰਿਪੋਰਟ ਪੇਸ਼ ਕਰਨੀ ਪੈਂਦੀ ਆ ਕਿ ਇੰਨਾ ਸਾਡੇ ਕੋਲ ਸੋਨਾ ਵਾ, ਇੰਨਾ ਸਾਡੇ ਕੋਲ ਸੋਨੇ ਦੇ ਬਿਸਕੁਟ ਨੇ, ਜਾਂ ਸਾਡੇ ਕੋਲ ਪ੍ਰੋਪਰਟੀ ਹੈ ਜਾਂ ਪੈਸਾ ਜਾਂ ਜ਼ਮੀਨ ਹੈ ਜਾਂ ਹੋਰ ਵੀ ਇਸ ਤੋਂ ਇਲਾਵਾ ਜਾਇਦਾਦਾਂ ਨੇ। ਉਹ ਸਾਰੀਆਂ ਚੋਣ ਕਮਿਸ਼ਨ ਨੂੰ ਇੱਕ ਵਫਦ ਬਣਾ ਕੇ, ਰਿਪੋਰਟ ਬਣਾ ਕੇ ਭੇਜਣੀ ਹੁੰਦੀ ਆ ਕਿ ਸਾਡੇ ਕੋਲ ਇੰਨੀ ਆਪਣੀ ਪ੍ਰੋਪਰਟੀ ਹੈ। ਅਤੇ ਉਸ ਤੋਂ ਬਾਅਦ ਫਿਰ ਉਹ ਆਪਣਾ ਜੋ ਵੀ ਐਮ ਐਲ ਏ ਦਾ, ਜਿਵੇਂ ਇੱਕ ਸਰਪੰਚ ਦੀ ਚੋਣ ਦਾ ਫਾਰਮ ਭਰਿਆ ਜਾਂਦਾ, ਉਸੇ ਤਰ੍ਹਾਂ ਐਮ ਐਲ ਏ ਆਪਣੀ ਚੋਣ ਦਾ ਫਾਰਮ ਭਰਦੇ ਨੇ ਅਤੇ ਅਲੱਗ-ਅਲੱਗ ਹਲਕਿਆਂ ਵਿੱਚ ਫਿਰ ਚੋਣ ਪ੍ਰਚਾਰ ਕਰਦੇ ਨੇ। ਅਗਰ ਲੋਕਾਂ ਨੂੰ ਕੈਂਡੀਡੇਟ ਵਧੀਆ ਲੱਗਦਾ ਤਾਂ ਲੋਕ ਉਹਨਾਂ ਨੂੰ ਵੋਟਾਂ ਪਾ ਕੇ ਜਿਤਾ ਦਿੰਦੇ ਨੇ। ਸੋ ਇਹ ਆਪਾਂ ਵੀਡੀਓ ਬਾਹਲੀ ਲੰਬੀ ਨਹੀਂ ਕਰਦੇ। ਇਹ ਸੀਗਾ ਅੱਜ ਦੀ ਵੀਡੀਓ ਦਾ ਇਹੀ ਦੱਸਣਾ ਕਿ ਤੁਹਾਨੂੰ ਮੁੱਖ ਮੰਤਰੀ ਦੀ ਚੋਣ ਕਿਵੇਂ ਕੀਤੀ ਜਾਂਦੀ ਆ। ਆਪਾਂ ਹੋਰ ਵੀ ਅੱਗੇ ਅੱਗੇ ਵੀਡੀਓ ਨਵੀਆਂ ਲੈ ਕੇ ਆਵਾਂਗੇ। ਭਾਰਤ ਦੇ ਸੰਵਿਧਾਨ ਦੇ ਵਿੱਚ ਜੋ ਚੋਣ ਪ੍ਰਕਿਰਿਆ ਭਾਰਤ ਦੇ ਸੰਵਿਧਾਨ ਦੀ ਦਿੱਤੀ ਹੋਈ ਹੈ ਅਤੇ ਇਸੇ ਚੋਣ ਪ੍ਰਕਿਰਿਆ ਨੂੰ ਸੰਵਿਧਾਨ ਦੇ ਵਿੱਚ ਕਿਵੇਂ ਦਰਸਾਇਆ ਗਿਆ, ਉਹ ਵੀ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਲਾਈਵ ਦੇ ਵਿੱਚ ਆ ਕੇ ਦੱਸਿਆ ਕਰਾਂਗੇ, ਜ਼ਿਕਰ ਕਰਿਆ ਕਰਾਂਗੇ। ਸੋ ਵੀਡੀਓ ਕਿਵੇਂ ਦੀ ਲੱਗੀ, ਵੀਡੀਓ ਦੇ ਬਾਰੇ ਆਪਣੇ ਵਿਚਾਰ ਕਮੈਂਟ ਕਮੈਂਟ ਬਾਕਸ ਦੇ ਵਿੱਚ ਸਾਂਝੇ ਕਰਿਓ। ਹੋਰ ਕਿਸ ਤਰ੍ਹਾਂ ਦੀ ਵੀਡੀਓ ਤੁਸੀਂ ਚਾਹੁੰਦੇ ਹੋ ਕਿ ਅਸੀਂ ਬਣਾਈਏ ਜਾਂ ਕਿਸ ਰਿਲੇਟਡ ਬਣਾਈਏ, ਐਜੂਕੇਸ਼ਨ ਰਿਲੇਟਡ ਬਣਾਈਏ, ਉਹ ਆਪਣੇ ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ।